ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਤੀਜਾ, ਦੋ ਚਲਾਂ ਵਿੱਚ ਰੇਖੀ ਸਮੀਕਰਣਾਂ ਦੇ ਜੋੜੇ ਤੇ ਅਭਿਆਸ ਨੰਬਰ 3.2 ਤੇ ਸਵਾਲ ਨੰਬਰ ਦੂਜਾ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਦੇ ਤਿੰਨੇ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ 10ਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ 10th math notes, ਇੱਕ ਹੈਗੀ 10th science, ਫਿਰ ਇੱਕ ਹੈਗੀ 10th English MCB, ਇੱਕ ਹੈਗੀ 10th English literature, ਇੱਕ ਹੈਗੀ 10th grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਆਓ ਦੇਖੀਏ ਬੱਚੇ ਹੁਣ ਇਹ ਵਾਲਾ ਸਵਾਲ। ਸੋ ਕਹਿੰਦੇ ਸਵਾਲ ਹੈ, ਅਨੁਪਾਤਾਂ A 1/A2, B 1/B2 ਅਤੇ C 1/C2 ਦੀ ਤੁਲਨਾ ਕਰਕੇ ਪਤਾ ਕਰੋ ਕਿ ਹੇਠਾਂ ਦਿੱਤੇ ਸਮੀਕਰਨ ਜੋੜਿਆਂ ਦੁਆਰਾ ਦਰਸਾਉਂਦੀਆਂ ਰੇਖਾਵਾਂ ਇੱਕ ਬਿੰਦੂ ਤੇ ਕੱਟਦੀਆਂ ਹਨ, ਸਮਾਂਤਰ ਹਨ ਜਾਂ ਸੰਪਾਤੀ ਹਨ। ਸੋ ਬੱਚੋ, ਤਿੰਨ ਭਾਗ ਨੇ ਤੇ ਤਿੰਨਾਂ ਭਾਗਾਂ ਵਿੱਚ ਸਾਡੇ ਕੋਲ ਹੈ ਰੇਖੀ ਸਮੀਕਰਣਾਂ ਦੇ ਜੋੜੇ ਨੇ। ਤੇ ਬੱਚੋ, ਤੁਹਾਨੂੰ ਹੁਣ ਤੱਕ ਪਤਾ ਹੋਣਾ ਹੀ ਹੈ ਕਿ ਜਿਹੜਾ ਰੇਖੀ ਸਮੀਕਰਨ ਹੁੰਦਾ ਹੈ, ਇਹ ਇੱਕ ਸਿੱਧੀ ਰੇਖਾ ਨੂੰ ਦਰਸਾਉਂਦਾ ਹੈ। ਜਦੋਂ ਅਸੀਂ ਇਹਦਾ ਗ੍ਰਾਫ ਬਣਾਉਂਦੇ ਹਾਂ, ਮਤਲਬ x ਦੇ ਤੇ y ਦੇ ਵੱਖ-ਵੱਖ ਮੁੱਲ ਲੈ ਕੇ ਅਸੀਂ ਜਦੋਂ ਦੋ ਜਾਂ ਤਿੰਨ ਬਿੰਦੂ ਲੈਂਦੇ ਹਾਂ, ਜਿਹੜੇ ਜੋੜਦੇ ਹਾਂ, ਤੇ ਸਾਨੂੰ ਇੱਕ ਸਿੱਧੀ ਰੇਖਾ ਪ੍ਰਾਪਤ ਹੁੰਦੀ ਹੈ। ਸੋ ਹਰ ਇੱਕ ਸਮੀਕਰਨ ਸਾਨੂੰ ਇੱਕ ਰੇਖਾ ਦਿੰਦਾ ਹੈ। ਇਹ ਵੀ ਇੱਕ ਰੇਖਾ ਦੇਗਾ, ਇਹ ਵੀ ਇੱਕ ਰੇਖਾ ਦੇਗਾ। ਸੋ ਬੱਚੋ, ਜਦੋਂ ਦੋ ਰੇਖਾਵਾਂ ਹੋਣ ਤੇ ਉਹਦੀ ਤਿੰਨ ਸੰਭਾਵਨਾ ਹੁੰਦੀਆਂ ਨੇ: ਜਾਂ ਰੇਖਾ ਇੱਕ ਦੂਜੇ ਨੂੰ ਕੱਟੇਗੀ ਇੱਕ ਬਿੰਦੂ ਤੇ, ਜਾਂ ਸਮਾਂਤਰ ਹੋਣਗੀਆਂ ਦੋਨੋਂ ਰੇਖਾਵਾਂ, ਤੇ ਜਾਂ ਇੱਕ ਰੇਖਾ ਦੂਜੀ ਰੇਖਾ ਦੇ ਉੱਤੇ ਉਹਦੀ ਲੰਮੀ ਪਈ ਹੋਏਗੀ, ਸੰਪਾਤੀ ਹੋਏਗੀ। ਮਤਲਬ ਕਿ ਜਿੱਥੇ ਰੇਖਾ ਹੈਗੀ ਹੈ ਪਹਿਲੀ, ਉਹਦੇ ਤੇ ਦੂਜੀ ਲੇਟੀ ਹੋਏਗੀ। ਸੋ ਦੋਨੋਂ ਰੇਖਾਵਾਂ ਇੱਕੋ ਹੀ ਜਾਪਣਗੀਆਂ, ਠੀਕ ਹੈ। ਆਓ ਦੇਖੀਏ ਹੁਣ ਕਿੱਦਾਂ ਕਰਨਾ ਹੈ। ਤੁਸੀਂ ਬੱਚਿਓ ਆਪਣੀ ਨੋਟਬੁੱਕ ਵਿੱਚ ਇਹ ਜਿਹੜੀ ਮੈਂ ਤੁਹਾਡੇ ਲਈ ਤਿਆਰ ਕੀਤਾ ਸੂਤਰ, ਇਹਨੂੰ ਤੁਸੀਂ ਨੋਟ ਕਰ ਲਓ ਤੇ ਇਹਨੂੰ ਰੱਟਾ ਮਾਰ ਲਓ। ਬਾਰ-ਬਾਰ ਰੱਟਾ ਮਾਰੋ, ਘੁੰਮ ਫਿਰ ਕੇ ਆਪਣੇ ਬਰਾਂਡੇ 'ਚ, ਛੱਤ ਵਿੱਚ ਨੋਟ ਕਰਕੇ ਤੇ ਜ਼ੁਬਾਨੀ ਲਿਖ ਲਿਖ ਕੇ ਇਹਨੂੰ ਆਪਣੇ ਦਿਮਾਗ 'ਚ ਪੱਕਾ ਕਰ ਲਓ, ਠੀਕ ਹੈ ਨਾ? ਸੋ ਦੋ ਰੇਖੀ ਸਮੀਕਰਨ ਨੇ, A1x, B1y ਤੇ C1 ਬਰਾਬਰ 0, ਇਹ ਇੱਕ ਸਮੀਕਰਨ ਹੋ ਗਿਆ ਤੇ ਦੂਜਾ ਹੈਗਾ A2x, B2y ਤੇ C2 ਬਰਾਬਰ 0। ਮੰਨ ਲਓ ਇਹ ਦੋ ਹੈਗੇ ਨੇ। ਸੋ ਜੇ ਅਨੁਪਾਤ ਵਿੱਚੋਂ A1 ਬਟਾ 1, A1 ਬਟਾ A2 ਤੇ B1 ਬਟਾ B2, ਜੇ ਇਹ ਦੋਨੋਂ ਬਰਾਬਰ ਨਾ ਹੋਣ, ਇਹ ਯਾਦ ਰੱਖਣਾ ਇਹ, ਔਰ ਜੇ ਇਹ ਦੋਨੋਂ ਬਰਾਬਰ ਨਾ ਹੋਣ ਤਾਂ ਸਮੀਕਰਨ ਜੋੜੇ ਦੁਆਰਾ ਦਰਸਾਉਂਦੀਆਂ ਰੇਖਾਵਾਂ ਇੱਕ ਬਿੰਦੂ ਤੇ ਕੱਟਣਗੀਆਂ, ਠੀਕ ਹੈ। ਤੇ ਜੇ ਇਹ ਤਿੰਨੇ ਬਰਾਬਰ ਹੋ ਜਾਣ, A1 ਬਟਾ 2, B1 ਬਟਾ B2, ਤੇ C1 ਬਟਾ C2। ਜੇ ਤਿੰਨੋਂ ਹੀ ਬਰਾਬਰ ਆਣ ਤੇ ਬੱਚਿਓ ਸੰਪਾਤੀ ਹੋਣਗੀਆਂ, ਕਿਉਂਕਿ ਯਾਦ ਰੱਖੋ, ਜੇ ਤਿੰਨੇ ਹੀ ਬਰਾਬਰ ਨੇ ਫਿਰ ਇਹਦਾ ਮਤਲਬ ਕਿ ਇੱਕੋ ਹੀ ਰੇਖਾ ਹੈ, ਉਹਦੇ ਇੱਕ ਰੇਖਾ ਨੂੰ ਦੂਜੀ ਰੇਖਾ ਨੂੰ ਕਿਸੇ ਇੱਕ ਅਚਲ ਦੇ ਨਾਲ ਉਹਨੂੰ ਗੁਣਾ ਕੀਤਾ ਹੋਇਆ, ਬਸ ਇਹ ਸਮਝ ਲਓ, ਉਹਦਾ ਕੋਈ ਕਨਸਟੈਂਟ ਹੈਗਾ ਜਿਹਨੂੰ ਉਹਨਾਂ ਗੁਣਾ ਕੀਤਾ ਹੋਇਆ। ਤੇ ਸਮੀਕਰਨ ਜੋੜੇ ਦੁਆਰਾ ਦਰਸਾਉਂਦੀਆਂ ਰੇਖਾਵਾਂ ਸੰਪਾਤੀ ਹੋਣਗੀਆਂ, ਇੱਕੋ ਹੀ ਹੋਣਗੀਆਂ। ਤੇ ਜੇ ਇਹ ਦੋਨੋਂ ਬਰਾਬਰ ਹੋ ਜਾਣ, A1 A2 ਤੇ B1 B2, ਪਰ ਇਹ C1 ਤੇ C2 ਬਰਾਬਰ ਨਾ ਹੋਣ, ਮਤਲਬ ਇਹਦੇ ਵਿੱਚ ਇਹ ਜਿਹੜੀ ਚੀਜ਼ ਹੈ ਇੱਥੇ ਕਾਟਾ ਲੱਗ ਜਾਏ, ਇਹ ਬਰਾਬਰ ਨਾ ਹੋਵੇ, ਤਾਂ ਫਿਰ ਉਹ ਸਮਾਂਤਰ ਹੋਣਗੀਆਂ। ਠੀਕ ਹੈ। ਸੋ ਤਿੰਨੋਂ ਉਦਾਹਰਨਾਂ 'ਚ ਬੱਚਿਓ ਸਾਨੂੰ ਤਿੰਨੋਂ ਸੰਭਾਵਨਾ ਮਿਲਣਗੀਆਂ, ਕੱਟਣ ਵਾਲੀ, ਸੰਪਾਤੀ ਵਾਲੀ ਤੇ ਸਮਾਂਤਰ ਵਾਲੀ। ਤੇ ਤੁਸੀਂ ਧਿਆਨ ਨਾਲ ਦੇਖੋ ਇਹ ਕਿੱਦਾਂ ਕਰਨਾ ਹੈ। ਇਹ ਦੇਖੋ ਦਿੱਤਾ ਹੈ, ਇਹ ਇੱਕ ਸਮੀਕਰਨ ਹੈ ਹੋ ਗਿਆ, ਇੱਕ ਸਮੀਕਰਨ ਹੋ ਗਿਆ। ਸੋ ਪਹਿਲੇ ਇਹਦਾ ਲਿਖ ਲੈਣਾ ਹੈ A1 ਬਟਾ 5, ਸੌਰੀ A1 ਬਰਾਬਰ 5, B1 ਬਰਾਬਰ ਘਟਾ 4 ਤੇ C1 ਬਰਾਬਰ 8। ਠੀਕ ਹੈ। ਇਸੇ ਤਰ੍ਹਾਂ A2, ਕਿਸੇ ਨੂੰ ਵੀ ਤੁਸੀਂ A1 ਲੈ ਲਓ, ਕਿਸੇ ਨੂੰ ਵੀ A2 ਲੈ ਲਓ, ਕੋਈ ਫਰਕ ਨਹੀਂ ਪੈਂਦਾ। ਇਹਨੂੰ ਤੁਸੀਂ A1 ਵਾਲਾ ਲੈ ਲਓ, ਇਹਨੂੰ A2 ਵਾਲਾ ਲੈ ਲਓ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜੇ ਅਨੁਪਾਤ A1 ਬਟਾ A2 ਹੈਗਾ ਤੇ ਉੱਥੇ B1 ਬਟਾ B2 ਹੋਏਗਾ, ਤੇ ਜੇ ਦੋਨਾਂ ਨੂੰ ਪਲਟਾ ਦੋ ਤੇ A2 ਬਟਾ A1 ਹੋ ਜਾਏਗਾ ਤੇ B2 ਬਟਾ B1 ਹੋ ਜਾਏਗਾ, ਉਹਨਾਂ ਫਰਕ ਕੋਈ ਨਹੀਂ ਪਏਗਾ। ਠੀਕ ਹੈ। ਸੋ A1 7, A2 7 ਹੋ ਗਿਆ, ਇਹ B2 6 ਹੋ ਗਿਆ ਤੇ C2 ਘਟਾ 9 ਹੋ ਗਿਆ। ਹੁਣ ਅਸੀਂ ਸਾਰੇ ਅਨੁਪਾਤ ਲੈ ਲੈਂਦੇ ਹਾਂ। A1 ਬਟਾ A2 5 ਬਟਾ 7, 5 ਤੇ 7 ਲਿਖਣ ਲੱਗੇ ਧਿਆਨ ਰੱਖਣਾ ਬੱਚਿਓ ਕਿਹੜਾ ਕਿਹੜਾ ਲਿਖਦੇ ਪਏ ਹੋ। B1 ਬਟਾ B2 ਸੋ ਘਟਾ 4 ਬਟਾ 6, ਸੋ ਜੇ ਕੱਟ ਦਿੱਤਾ ਤੇ ਬਣ ਗਿਆ ਘਟਾ 2 ਬਟਾ 3, ਤੇ C1 ਬਟਾ C2 ਬਣ ਗਿਆ 8 ਬਟਾ ਘਟਾ 9। ਹੁਣ ਦੇਖੋ ਬੱਚਿਓ ਕੋਈ ਬਰਾਬਰ ਹੈ? ਇਹ 5 ਬਟਾ 7 ਹੈ, ਇਹ ਘਟਾ 2 ਬਟਾ 3 ਹੈ। ਇਹ ਦੋ ਹੀ ਨੂੰ ਦੇਖੋ, ਪਹਿਲੇ ਦੋ ਨੂੰ ਦੇਖਣਾ ਹੈ। ਠੀਕ ਹੈ। ਇਹ ਬਰਾਬਰ ਹੈਗੇ? ਨਹੀਂ ਬਰਾਬਰ ਹੈਗੇ, ਤੇ ਇੱਥੇ ਜਾਣ ਦੀ ਲੋੜ ਹੀ ਨਹੀਂ ਹੈਗੀ। ਜੇ ਬਰਾਬਰ ਹੈਗੇ ਨੇ ਫਿਰ ਇੱਥੇ ਜਾਓ, ਨਹੀਂ ਤੇ ਜਾਣ ਦੀ ਲੋੜ ਨਹੀਂ। ਇਹ ਦੋਨੋਂ ਬਰਾਬਰ ਨਹੀਂ ਹੈਗੇ, ਇਹਦਾ ਮਤਲਬ ਕੀ ਹੈ? ਇੱਕ ਰੇਖਾ ਇੱਕ ਬਿੰਦੂ ਤੇ ਕੱਟਣਗੀਆਂ। ਅਸੀਂ ਦੇਖਦੇ ਹਾਂ ਕਿ A1 ਬਟਾ A2 ਬਰਾਬਰ ਨਹੀਂ ਹੈਗਾ B1 ਬਟਾ B2 ਹੈ। ਅਸੀਂ ਜਾਣਦੇ ਹਾਂ ਕਿ ਜੇਕਰ ਇੱਦਾਂ ਹੋਵੇ ਤਾਂ ਸਮੀਕਰਨ ਜੋੜੇ ਦੁਆਰਾ ਦਰਸਾਉਂਦੀਆਂ ਰੇਖਾਵਾਂ ਇੱਕ ਬਿੰਦੂ ਤੇ ਕੱਟਦੀਆਂ ਹਨ। ਇਸ ਤਰ੍ਹਾਂ ਇਹ ਰੇਖਾਵਾਂ ਇੱਕ ਬਿੰਦੂ ਤੇ ਕੱਟਦੀਆਂ ਹਨ। ਠੀਕ ਹੈ। ਅਗਲਾ ਸਵਾਲ ਦੇਖੀਏ। ਹੁਣ ਅਗਲਾ ਆ ਗਿਆ ਬੱਚਿਓ, ਇਹ ਦੋ ਸਮੀਕਰਨ ਫਿਰ ਉਸੇ ਤਰ੍ਹਾਂ ਲਿਖ ਲਿਆ, A1 ਕਿੰਨਾ ਲਿਖ ਲਿਆ, ਇਹ B1 ਲਿਖ ਲਿਆ ਤੇ ਇਹ C1 ਲਿਖ ਲਿਆ। ਇਸੇ ਤਰ੍ਹਾਂ A1 ਇਹ ਲਿਖ ਲਿਆ, B2 ਲਿਖ ਲਿਆ ਤੇ C2 ਲਿਖ ਲਿਆ। ਹੁਣ A1 ਬਟਾ A2 9 ਬਟਾ 18, 9 1 9, 9 2 18, 1 ਬਟਾ 2 ਆ ਗਿਆ। B1 ਬਟਾ B2 3 ਬਟਾ 6, 1 ਬਟਾ 2 ਆ ਗਿਆ, 3 ਦੂਣੀ 6 ਹੁੰਦਾ ਹੈ। C1 ਬਟਾ C2 12 ਬਟਾ 24, ਸੋ 12 ਏਕਮ 12, 12 ਚੋਂ 1 ਬਟਾ 2 ਆ ਗਿਆ। ਇਹ ਵੀ 1 ਬਟਾ 2 ਇਹ ਵੀ 1/2, ਇਹ ਵੀ 1/2। ਸੋ ਅਸੀਂ ਦੇਖਦੇ ਹਾਂ ਕਿ ਇਹ ਤਿੰਨੋਂ ਅਨੁਪਾਤ ਬਰਾਬਰ ਨੇ। A1 ਬਟਾ A2 ਬਰਾਬਰ B1 ਬਟਾ B2 ਬਰਾਬਰ C1 ਬਟਾ C2 ਹੈ। ਤੇ ਅਸੀਂ ਜਾਣਦੇ ਹਾਂ ਕਿ ਜੇ ਇਦਾਂ ਹੋਵੇ ਤਾਂ ਸਮੀਕਰਨ ਜੋੜੇ ਦੁਆਰਾ ਦਰਸਾਉਂਦੀਆਂ ਰੇਖਾਵਾਂ ਸੰਪਾਤੀ ਹੁੰਦੀਆਂ ਹਨ। ਇਸ ਤਰ੍ਹਾਂ ਇਹ ਰੇਖਾਵਾਂ ਸੰਪਾਤੀ ਹਨ। ਤੁਸੀਂ ਦੇਖੋ ਬੱਚੋ, ਤੁਹਾਨੂੰ ਮੈਂ ਕਿਹਾ ਸੀ ਨਾ, ਜੇ ਦੋ ਰੇਖਾਵਾਂ ਸੰਪਾਤੀ ਹੋਣਗੀਆਂ ਤੇ ਇੱਕ ਰੇਖਾ ਵਿੱਚ ਇੱਕ ਸਮੀਕਰਨ ਤੇ ਦੂਜਾ ਸਮੀਕਰਨ ਇੱਕ ਅਚਲ ਹੋਏਗਾ ਜਿਹਨਾਂ ਗੁਣਾ ਕੀਤਾ ਹੋਏਗਾ। ਹੁਣ ਦੇਖੋ, ਇਹਨੂੰ ਤੁਸੀਂ ਦੋ ਨਾਲ ਗੁਣਾ ਕਰ ਦਿਓ। ਮੈਂ ਕਿਹਾ ਦੋ ਨਾਲ, ਦੋ ਨਹੀਂ 18, ਦੋ ਤੀਏ 6 ਤੇ 2 ਗੁਣਾ 12 24। ਇਹ ਦੇਖੋ, ਦੋ ਨਹੀਂ 18, ਦੋ ਤੀਏ 6, 2 12 24। ਸੋ ਅਸਲ ਵਿੱਚ ਜੇ ਮੈਂ ਇਹਨੂੰ ਦੋ ਨਾਲ ਭਾਗ ਕਰ ਦੇਵਾਂ ਤੇ ਮੇਰੇ ਕੋਲ ਉਹੀ ਸਮੀਕਰਨ ਆ ਜਾਏਗਾ। ਉਹਨੂੰ ਕਹਿੰਦੇ ਨੇ ਸੰਪਾਤੀ। ਤੇ ਤੁਸੀਂ ਬੱਚਿਓ ਸੰਪਾਤੀ ਨੂੰ ਤੇ ਚੇਤਾ ਰੱਖਣਾ, ਸਮਝਣਾ ਬਹੁਤ ਹੀ ਸੌਖਾ ਹੈ ਕਿ ਜੇ ਤੁਸੀਂ ਕੱਟ ਕਟਾ ਦਵੋ, ਜੇ ਕੋਈ ਇੱਕ ਸਾਂਝਾ ਗੁਣਨਖੰਡ ਹੈ 2 ਜਾਂ 3 ਜਾਂ 5 ਜਿਹਨਾਂ ਤੁਸੀਂ ਕੱਟ ਸਕਦੇ ਹੋ, ਤੇ ਦੋਨੋਂ ਸਮੀਕਰਨ ਬੱਚਿਓ ਇਨ ਬਿਨ ਬਰਾਬਰ ਆਣਗੇ। ਠੀਕ ਹੈ? ਤੇ ਜੇ ਇਦਾਂ ਹੈ ਤੇ ਫਿਰ ਉਹ ਸੰਪਾਤੀ ਨੇ। ਸੋ ਜਦੋਂ ਬੱਚਿਓ ਇਦਾਂ ਹੋਵੇ ਤਾਂ ਫਿਰ ਤੁਹਾਡਾ ਇਹ ਜਿਹੜੇ ਤਿੰਨੋਂ ਅਨੁਪਾਤ ਨੇ A, B ਔਰ C ਦੇ, ਇਹ ਬਰਾਬਰ ਆਣਗੇ। ਠੀਕ ਹੈ ਜੀ? ਆਓ ਹੁਣ ਅਗਲਾ ਭਾਗ ਦੇਖੀਏ। ਅਗਲਾ ਆ ਗਿਆ ਬੱਚਿਓ 6x ਘਟਾ 3y ਜਮਾ 10 ਤੇ 2x ਘਟਾ y ਜਮਾ 9। ਹੁਣ ਇਹ ਲਿਖ ਲਿਆ, ਪਹਿਲੇ ਸਾਰਾ ਇਹ ਲਿਖਣਾ ਜ਼ਰੂਰ ਹੈ। A1 ਇੰਨਾ, B1 ਇੰਨਾ ਤੇ C1 ਇੰਨਾ। ਫਿਰ A2 ਇੰਨਾ, B2, ਹੁਣ ਇਹ ਘਟਾ 1 ਲਿਖਣਾ ਹੈ। ਜਿੱਥੇ ਰਿਣਾਤਮਕ ਦਾ ਚਿੰਨ੍ਹ ਹੈ ਉੱਥੇ ਧਿਆਨ ਰੱਖਣਾ ਹੈ, ਘਟਾ ਦਾ ਨਿਸ਼ਾਨ ਜਾਂ ਜਮਾ ਦਾ ਨਿਸ਼ਾਨ ਦੀ ਗਲਤੀ ਨਹੀਂ ਹੋਣੀ ਚਾਹੀਦੀ। ਤੇ C2 ਹੈਗਾ 9। ਸੋ A1 ਬਟਾ A2 5 ਬਟਾ 2, ਸੌਰੀ 6 ਬਟਾ 2, 2 1 2, 2 3 6, 3 ਆ ਗਿਆ ਜੀ। B1 ਬਟਾ B2 ਬਰਾਬਰ ਘਟਾ 3 ਬਰਾਬਰ ਘਟਾ 1, ਘਟਾ ਦਾ ਘਟਾ ਕੱਟ ਗਿਆ ਤੇ 3 ਬਟਾ 1 3 ਦੇ ਬਰਾਬਰ ਹੀ ਹੁੰਦਾ। ਲਓ ਜੀ, ਇਹ ਤੇ ਦੋਨੋਂ ਤੁਹਾਨੂੰ ਪਤਾ ਲੱਗ ਰਿਹਾ ਬਰਾਬਰ ਆ ਹੀ ਰਹੇ ਨੇ। ਸੋ C1 ਬਟਾ C2 ਇਹ ਆ ਗਿਆ 10 ਬਟਾ 9, ਇਹ ਬਰਾਬਰ ਨਹੀਂ ਆ ਰਿਹਾ। ਠੀਕ ਹੈ ਨਾ? ਸੋ ਅਸੀਂ ਦੇਖਦੇ ਹਾਂ ਕਿ A1 ਬਟਾ A2 ਬਰਾਬਰ B1 ਬਟਾ B2 ਪਰ ਬਰਾਬਰ ਨਹੀਂ ਹੈਗਾ C1 ਬਟਾ C2 ਹੈ। ਤੇ ਅਸੀਂ ਜਾਣਦੇ ਹਾਂ ਕਿ ਜੇਕਰ ਇਦਾਂ ਹੋਵੇ ਤਾਂ ਸਮੀਕਰਨ ਜੋੜੇ ਦੁਆਰਾ ਦਰਸਾਉਂਦੀਆਂ ਰੇਖਾਵਾਂ ਸਮਾਂਤਰ ਹੁੰਦੀਆਂ ਹਨ। ਬੱਚਿਓ, ਇਹ ਤਿੰਨੋਂ ਸੰਭਾਵਨਾਵਾਂ ਤੁਹਾਨੂੰ ਰੱਟਾ ਲਾਣਾ ਪਏਗਾ, ਸਮਝਣਾ ਪਏਗਾ। ਜਦੋਂ ਬਾਰ-ਬਾਰ ਤੁਸੀਂ ਦੁਹਰਾਓਗੇ ਪੱਕਾ ਹੋ ਜਾਏਗਾ ਤੇ ਫਿਰ ਤੁਹਾਨੂੰ ਕੋਈ ਗਲਤੀ ਨਹੀਂ ਹੋਏਗੀ। ਠੀਕ ਹੈ ਬੱਚਿਓ? ਸੋ ਇਸ ਤਰ੍ਹਾਂ ਇਹ ਰੇਖਾਵਾਂ ਸਮਾਂਤਰ ਹਨ। ਸੋ ਬੱਚਿਓ, ਬੜਾ ਹੀ ਵਧੀਆ ਸਵਾਲ ਸੀਗਾ ਇਹ ਵਾਲਾ। ਤੇ ਕਈ ਵਾਰ ਅਸੀਂ ਗ੍ਰਾਫ ਖਿੱਚੇ ਬਿਨਾਂ ਹੀ ਸਮੀਕਰਨਾਂ ਨੂੰ ਦੇਖ ਕੇ ਤੇ ਇਦਾਂ ਇਹ ਅਨੁਪਾਤਾਂ ਦੀ ਵਰਤੋਂ ਕਰਕੇ ਅਸੀਂ ਦੱਸ ਸਕਦੇ ਹਾਂ ਕਿ ਜਦੋਂ ਅਸੀਂ ਇਹਨਾਂ ਸਮੀਕਰਨਾਂ ਦੇ ਗ੍ਰਾਫ ਬਣਾਵਾਂਗੇ ਤੇ ਉਹ ਗ੍ਰਾਫ ਦੀ ਰੇਖਾਵਾਂ ਕਿੱਦਾਂ ਆਉਣਗੀਆਂ, ਕੱਟਣਗੀਆਂ, ਸੰਪਾਤੀ ਹੋਣਗੀਆਂ ਤੇ ਜਾਂ ਸਮਾਂਤਰ ਹੋਣਗੀਆਂ। ਸੋ ਬੜਾ ਵਧੀਆ ਸਵਾਲ ਸੀ ਬੱਚਿਓ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।